ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਆਪਣਾ ਹੈਗਾ ਵੀਹਵਾਂ ਦਿਨ ਤੇ ਪਹੁੰਚ ਚੁੱਕੇ ਆ ਗਰਾਊਂਡ 'ਚ ਤੇ ਕੋਚ ਸਾਹਿਬ ਤਾਂ ਲਵਾਉਂਦੇ ਮਿਹਨਤ। ਆਪਾਂ ਥੋੜਾ ਲੇਟ ਆਈਦਾ, ਅੱਧਾ ਘੰਟਾ, ਛੇ ਕੁ ਵਜੇ। ਤੇ ਮੁੰਡਿਆਂ ਦੀ ਮਿਹਨਤ ਦੇਖੋ, ਮੁੰਡੇ ਪਿੱਛੇ ਲੱਗੇ ਜਾ ਰਹੇ ਆ ਤੇ ਤੁਹਾਨੂੰ ਦਿਖਾਉਣੇ ਆ। ਅੱਜ ਕੋਚ ਸਾਹਿਬ ਪੂਰੇ ਮੂਡ 'ਚ ਆ, ਤਸੱਲੀਆਂ ਕਰਾਉਣ ਦੇ ਆ। ਅੱਜ ਨਹੀਂ ਛੱਡਦੇ। ਮਿਹਨਤ ਦਿਨ ਬ ਦਿਨ ਸਖਤ ਹੁੰਦੀ ਜਾ ਰਹੀ ਆ ਤੇ ਪੂਰਾ ਕੰਮ ਕਿਹੜਾ ਵਾ। ਸ਼ਾਬਾਸ਼ ਸ਼ਾਬਾਸ਼, ਆ ਗਿਆ ਮਗਰੇ ਮੈਂ ਵੀ। ਉਹ ਹੈਪੀ ਡੋਲਾ ਕਿੱਡਾ ਆਉਣ ਡਿਆ ਈ ਉਹ ਵਿੱਚ। ਓਏ ਹੋਏ ਹੋਏ।
ਏਦਾਂ ਨਾ ਕਹਿ, ਵੇਟ ਟੁੱਟ ਜਾਣਾ ਹੈਪੀ ਦਾ।
ਆ ਪ੍ਰਧਾਨ ਤੇ ਲਿੱਸਾ ਜਿਹਾ ਹੀ ਲੱਗਣ ਡਿਆ ਵਿੱਚ।
ਸ਼ੁਕਰ ਆ ਲਿੱਸੇ ਹੋਏ ਆ।
ਆਹ ਕਹਿੰਦੇ ਟੈਟੂ ਵਾਲਾ ਮੁੰਡਾ ਵੀ ਛਾਇਆ ਪਿਆ ਵਾ। ਕਹਿੰਦੇ, ਕਹਿੰਦਾ ਮਸ਼ੀਨਾਂ ਲੈ ਕੇ ਆਉਣੀਆਂ ਇੱਥੇ ਕਿਸੇ ਦਿਨ, ਮੂਰਨੀਆਂ ਪਾਉਣੀਆਂ ਪੱਟਾਂ ਤੇ। ਭਾਜੀ ਵੀ ਕਹਿੰਦਾ ਹੁਣ ਫਾਰਮ ਚ ਆ ਕਹਿੰਦੇ। ਉਹ ਸਹਿਜ ਵੀਡੀਓ ਬਣਾ ਕੇ ਜਲਦੀ, ਮੇਰਾ ਸੈੱਟ ਲੰਘ ਚੱਲਿਆ ਵਾ। ਭੱਜ ਕੇ ਭੱਜ ਕੇ, ਹਲ ਗੁਰੀ ਤੂੰ ਫੜ। ਸਾਰੇ ਕਵਰ ਕਰਦੇ ਉਧਰ ਮੁੰਡੇ, ਸਾਰੇ ਕਵਰ ਕਰਦੇ। ਮੇਰੇ ਵੱਲ ਨਾ ਕਰ, ਉਧਰ ਹੀ ਕਰ ਮੁੰਡਿਆਂ ਵੱਲ।
ਮਿਹਨਤ ਲੱਗ ਰਹੀ ਹੈ। ਉਹ ਕੋਚ ਸਾਹਿਬ ਖੜੇ ਨੇ, ਅਮਨ ਭਾਈ ਤੇ ਆ ਸਾਡੇ ਨਾਲ ਦੇ।
ਚੱਲ ਸ਼ੁਰੂ ਕਰ, ਚੱਲ। ਥੱਲੇ ਪੈਰ ਜੋੜ ਕੇ ਰੱਖ। ਚੱਲ ਚੱਲ। ਚੱਲ ਚੱਲ ਚੱਲ।
ਪੈਰ ਮਾਰ ਕੇ ਧਰਤੀ ਹਿਲਾਈ ਜਾਂਦਾ।
ਸਿੱਧਾ ਵਿੱਚ ਆ, ਸਿੱਧਾ ਇੱਕ ਵਾਰੀ ਆਉਣ ਦੇ। ਚੱਲ ਚੱਲ, ਤੁਰਿਆ ਜਾ।
ਆਕਾਸ਼ ਓਏ।
ਹਾਂ, ਜੰਪ ਲੈ ਲੈ ਪੁੱਤ, ਸਿੱਧਾ, ਹਾਂ ਸਿੱਧਾ ਲੈ। ਚੱਲ ਫੇਰ ਜਾ, ਚੱਲ। ਗੱਡੀ ਰੋਕ ਦਿੰਦੇ। ਚੱਲ ਸਹਿਜ, ਆਪੇ ਚੁੱਕ ਦੇਣਾ, ਤੁਰਿਆ ਜਾਇਆ ਕਰ।
ਸਹਿਜ ਭੱਜ, ਚੱਲ ਗੋਰੀ।
ਐਨ ਵੀ ਗੁਰੀ ਧੋਣੀ ਘਮਾਉਣਾ ਵਾ, ਲੱਕ ਨਹੀਂ ਘੁੰਮਦਾ ਤੇਰਾ। ਚੱਲ ਥੱਲੇ ਚੁੱਕ। ਚੱਲ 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 ਚੱਲ। ਸਹਿਜ ਪਰੇ ਹੋ ਜਾ। ਚੱਲ ਗੁਰੀ ਆ ਜਾ। ਦੋਵੇਂ ਬਾਹਾਂ ਨਾਲ ਸਿੱਧਾ ਹੋ। ਹਾਂ ਚੱਲ ਅਮਰਤ।
ਸ਼ਾਬਾਸ਼ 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 ਅਮਰਤ, ਚੱਲ ਚੱਲ, ਚਲੋ ਚਲੋ ਚਲੋ। ਇੱਕ ਸੈੱਟ ਅੱਗੇ ਸਕਿਪ ਹੋ ਗਿਆ ਵੀਡੀਓ ਦਾ। ਹਾਂਜੀ ਸਹਿਜ ਜੀ, ਕੀ ਦੀਦਾ ਅੱਜ ਬੋਲ ਕੇ?
ਰੱਬ।
ਰੱਬ ਹੀ ਦੀਦਾ ਹੋਰ ਆਈ ਆ ਹਨਾ। ਜਾਂਦੇ ਕਿ ਨਹੀਂ ਨੱਚਦੇ ਮੁੰਡੇ ਵੇ? ਕਿਉਂ ਪਾਉਂਦੀ ਬਾਗੀਆਂ ਜਵਾਨੀ ਕਿ ਨਹੀਂ? ਨੱਚਦੇ ਜਾਂਦੇ ਕਿ ਨਹੀਂ? ਲੈ ਪਾਉ ਵੀਡੀਓ ਬਣਾ ਦਿਆ ਕਰ, ਮੇਰਾ ਫਿਰ ਸੈੱਟ ਰਹਿ ਜਾਂਦਾ ਵਿੱਚ। One two three four five six.
ਹਾਂ, ਤੁਰਿਆ ਜਾ, ਲੱਕ ਥੱਲੇ ਨੂੰ ਗਾਂਹ ਹੋਰ ਝੁਕਾ ਦੇ। ਗੋਡੇ ਥੱਲੇ ਆ ਟੋਪੀ ਆ ਦੀ ਸਿੱਧੇ ਕਰਕੇ ਗੋਡਾ। ਹਾਂ, ਸਿੱਧਾ ਗੋਡਾ ਸਿੱਧਾ, ਤੋੜਦਾ ਨੀ। ਹਾਂ, ਸ਼ੁਰੂ ਕਰ ਦੇ।
ਚੱਲ ਚੱਲ ਸਹਿਜ ਚੱਲ। ਚੱਲ ਵੀ ਜਵਾਨ।
ਚੱਲ ਵਿੱਚ ਦੀ ਜਾਣਾ, ਵਿੱਚ ਦੀ।
ਆ ਆ ਆ
ਚੱਲ ਚੱਲ, ਉੱਪਰ ਦੀ ਜਾਣਾ ਹੁੰਦਾ ਅੱਗੇ, ਹੁਣ ਜਾਣਾ ਨਹੀਂ ਵਿੱਚ ਦੀ। ਚੱਲ ਉੱਪਰ ਦੀ ਚੱਲ।
ਆ ਸਹਿਜ ਦੇਖੋ ਕੀ ਕਰਦਾ।
ਸਿੱਧਾ ਚੱਕ ਥੱਲੇ ਸਿੱਧਾ ਚੱਕ।
ਸਹਿਜ ਹਾਲ ਝੁੰਮਰ ਪਾਈ ਜਾਂਦਾ, ਮਿੰਨੀ ਝੁੰਮਰ ਪਾਈ ਜਾਂਦਾ। ਹਾਂ, ਆਇਆ ਕੁਛ ਬਾਹਰ?
ਆਹ ਤਾਂ ਹੋਣੀ ਆ।
ਆਇਆ ਕੁਛ ਬਾਹਰ? ਆ ਆ ਜਿਹਦਾ ਮੁੰਡਾ ਲਾਉਂਦੇ ਆ ਤੇ। ਹਾਂ,
ਥੱਲੇ ਨੂੰ ਚੱਕ।
ਆਵੇ।
ਮਿੱਟੀ ਚੱਕ, ਮਿੱਟੀ ਚੱਕ।
ਚੱਲ।
ਲੱਤ ਖੋਲ ਕੇ ਰੱਖ। ਹਾਂ, ਤਾਂ ਨੂੰ ਵੀ ਉੱਠਣਾ। ਹਾਂ, ਏਦਾਂ। ਹਾਂ, ਚਲੋ ਓਏ।
ਲਓ ਵੀ ਜੱਟੋ, ਬਣ ਗਈ ਆ ਸੈੱਟ ਨੰਬਰ ਇੱਕ। ਸੈੱਟ ਇੱਕ ਨੰਬਰ ਕਰਤਾ ਹੀ ਚਾਲੂ ਕੋਚ ਸਾਹਿਬ ਨੇ।
ਚਲੋ ਚਲੋ ਚਲੋ
ਉਹ ਵੀ ਪਕੌੜੇ ਹਿਲਦੇ ਹੀ, ਉਹ ਵੇ ਪਕੌੜੇ ਹਿਲਦੇ ਅੱਜ। ਕਿਹਾ ਹੀ ਹੈ ਨਾ ਘੱਟ ਖਾ ਲਾ ਉਦੋਂ, ਤੇਲ ਮਾੜਾ ਹੀ ਹੁੰਦਾ ਵਾ। ਚਲੋ ਚਲੋ ਚਲੋ, ਸ਼ਾਬਾਸ਼। ਪਰਲੀ ਸਾਈਡ ਕਮਾਂਡੋ ਵੀ ਬਣਾਤੇ ਆ ਕੋਚ ਸਾਹਿਬ ਨੇ।
ਉਹ ਤੁਸੀਂ ਤੁਰ ਪਿਆ ਮੈਂ ਓਏ।
ਚਲੋ ਚਲੋ, ਜਾਣ ਦੋ ਹੁਣ ਕੋਈ ਨਾ। ਹਾਂ ਵੀ ਕਹਿੰਦੇ ਕੱਲ ਪਕੌੜੇ ਜ਼ਿਆਦੇ ਖਾ ਲਏ ਸਹਿਜ ਨੇ। ਹਾਂ ਕਰਦਾ ਵਾਂ ਵੈਦੀ ਹੋ ਕੋਣਾ ਦੇ।
ਭਾਈ ਕਹਿੰਦਾ ਜੇ ਕੋਈ ਨਹੀਂ ਲੱਗਦੀ ਉਹ ਬਾਹਰ ਦੀ।
ਤੇ ਤੂੰ ਬੁੱਢਾ ਹੋ ਗਿਆ, ਤੂੰ ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ? Very good, very good.
ਮੋਰੇ ਆ ਲੱਗਾ।
ਚਲੋ ਚਲੋ, ਕਮਾਂਡੋ ਕਮਾਂਡੋ, ਚਲੋ। ਬਹੁਤ ਵਧੀਆ ਭਾਜੀ। ਉਹ ਆ ਵੀ ਆਇਆ ਕਹਿੰਦੇ ਅੱਜ, ਅਥਰਾ ਘੋੜਾ ਵੀ ਆਇਆ ਅੱਜ।
ਚੱਲੇ ਭਾਈ। ਭਾਜੀ ਉਹ ਭੱਜ ਉਹ ਭੱਜ ਕੇ ਜਾਂਦਾ। ਜੋਤ ਭੱਜ ਕੇ ਜਾਂਦਾ। ਉਹ ਜੀ ਭੱਜ ਗਏ।
ਸਹਿਜ ਕੋ ਸੈੱਟ ਨਹੀਂ ਲੱਗਣ ਦਿਆ ਅੱਜ ਤੇ ਬਹੁਤ ਇਹਦਾ ਮੰਦਾ ਹਾਲ ਆ।
ਓ ਇੱਧਰ ਆ।
ਪਕੌੜੇ ਖਾ ਕੇ ਕੱਲ ਗੁਰਦੁਆਰੇ ਪਕੌੜੇ ਖਾ ਲਏ, ਅੱਧਾ ਟੋਕਰਾ ਖਾਧਾ ਕਿ ਨਹੀਂ?
ਰੋਜਾ। ਤੂੰ ਪੂਰਾ ਟੋਕਰਾ,
ਅੱਧਾ ਟੋਕਰਾ ਖਾ ਗਿਆ ਪਕੌੜਿਆਂ ਦਾ।
ਤੇ ਤੂੰ ਪੂਰਾ।
ਉਹ ਹੁਣ ਖਿੱਚ ਨਹੀਂ ਹੁੰਦਾ ਹੁਣ ਕੰਮ ਨੂੰ, ਲੱਗਣ ਹੀ ਨਹੀਂ ਦਈ ਕਿ ਮਰਿਆ ਹੀ ਪਿਆ ਸੱਪ।
ਤੂੰ ਤਾਂ ਮਰਿਆ ਪਿਆ, ਤੂੰ ਤਾਂ ਵੀਡੀਓ ਤੇ ਦਿੱਤਾ ਹੋਇਆ ਜੋ
ਛੱਤੀ ਤੀਹ ਛੱਤੀ ਤੀਹ
ਇਹਦੇ ਚੱਕਰ 'ਚ ਵੇਸਣ ਫੇਰ ਘੋਲਣਾ ਪਿਆ ਉਹਨਾਂ ਨੂੰ।
ਛੱਤੀ।
ਹੋਵੇ। ਹਲਵਾਈ ਕਹਿੰਦਾ ਮੇਰੀ ਨਹੀਂ।
ਤੂੰ ਘੋਲ ਕੇ ਆਇਆ ਸੀ ਹਨਾ?
ਆਹੋ, ਇਹਨੂੰ ਸੱਦਿਆ ਸੀ ਲੋਹੀਆਂ ਤੋਂ ਜਿੱਦਾਂ ਉਧਰ।
ਵੇਸਣ ਫੜਾ ਕੇ ਜਾ।
ਚੱਲ ਗੋਰੇ ਯਾਰ ਤੁਰ।
ਹਲਵਾਈ ਕਹਿੰਦਾ ਮੈਂ ਦੀ ਮੈਨੂੰ ਕੀ ਪਤਾ ਸੀ ਇਹਨੇ ਆਉਣਾ ਬੁਲਾ ਨੇ, ਮੈਂ ਪਹਿਲਾਂ ਕਹਿੰਦਾ ਪੂਰ ਤੋਂ ਵੱਧ ਬਣਾ ਲੈਂਦਾ।
ਡੱਬਾ ਹੀ ਚਲਾਤਾ ਉਸਨੇ।
ਹੋਰ ਵੇਖ ਤਾਂ ਹੁਣ ਸਿੱਖੀ ਬੁੜਕ ਹੀ ਨਹੀਂ ਹੋਣਾ ਵੇਖੀਗਾ।
ਨਾ ਕੁੱਪੀ ਡੇਗੀ ਜਾਂਦੇ ਆ।
ਤੂੰ ਕਿਹੜਾ ਕੋ ਪੱਟ ਪਣਾ ਵਾ, ਸਾਈਡ ਥਾਂ ਨਹੀਂ ਜਾਣਾ।
ਇਹ ਨਹੀਂ ਬਾਈ, ਦੋ ਦੋ ਇਕੱਠੇ ਟੱਪਦਾ ਇਹ, ਦੇਖੀ ਦੋ ਇਕੱਠੇ।
ਵੇਖੀ ਇਹ ਉਹ ਵੇ ਆ ਗਈ ਆ ਗਈ
ਓਏ ਦੇਖਿਆ,
ਤਾਂ ਟੱਪਣੀਆਂ ਛੱਤੀ ਜੀ ਨੇ।
ਉਹ ਛੱਤੀ ਤੀਹ ਦੇ ਟਰਬੋ ਪਾਟੀ ਹੋਈ ਵੇਖਾਂ।
ਇਕੱਠੇ ਦੋ ਟੱਪਦਾ।
ਭਾਜੀ ਆ ਵੇਖੀ ਕਿੱਦਾਂ ਟੱਪਦਾ, ਸਹੀ ਟੱਪਦਾ ਸਹਿਜ ਵੇਖੀ।
ਦੇਖ ਲਈ।
ਨਹੀਂ,
ਹੋਰ ਭਾਈ ਕਿੱਦਾਂ ਟੱਪਣੀ
ਪਿੱਛੇ ਪਿੱਛੇ ਆ, ਪਿੱਛੇ ਪਿੱਛੇ।
ਗਲਤ ਟੱਪਦਾ।
ਹਾਲੈਂਡ ਵੇਖ ਲਾ, ਕਾਹਦਾ ਛੱਤੀ ਤੀਹ ਆ ਇਹ? ਇਹਨੂੰ ਤਾਂ ਕੋਈ ਦਸ ਤੀਹ ਨੂੰ ਵੀ ਕਹਿਣਾ ਜਿੱਦਾਂ ਸੈੱਟ ਲਾਉਂਦਿਆਂ ਤੂੰ।
ਬਈ ਇਹ ਲੱਤ ਫੜਦਾ ਪਿੱਛੇ ਐ ਕਰਦਾ ਇਹ ਲੱਤ ਕੋਲ।
ਓਏ
ਸੋਟੀ ਪੈਣੀਆਂ ਵੀ ਆ ਤੇਰੇ।
ਚੱਲ।
ਛੱਤੀ ਤੀਹ ਲੈ, ਪੈਂਚਰ ਹੋ ਗਿਆ ਰਾਹ 'ਚ। ਫੁੱਟੇ ਮੂੰਹ, ਮੈਨੂੰ ਕੀ ਪਤਾ ਸੀ ਐਡਾ ਮਾੜਾ ਟਰੈਕਟਰ ਵਾ। ਲਾਹਨਤ ਆ ਇਹੋ ਜਿਹੇ ਟਰੈਕਟਰ ਦੇ। ਮੈਂ ਤਾਂ ਐਵੇਂ ਲੈ ਲੈਣ ਲੱਗਾ ਸੀ ਇਹਨੂੰ, ਛੱਤੀ ਤੀਹ ਮੈਂ ਐਵੇਂ ਲੈ ਲੈਣ ਲੱਗਾ ਸੀ।
ਪਾਰ ਗਈ ਟਰਬੋ ਭਾਜੀ, ਸੀਲ ਹੋ ਗਿਆ ਇੰਜਣ।
ਹੋ ਗਿਆ।
ਛੱਤੀ ਤੀਹ ਦਾ,
ਇਹ ਡਿੱਗਦਾ ਫਿਰਦਾ। ਇਹ ਇਹ
ਛੱਤੀ ਤੀਹ। ਚੱਲ ਬੁਗਲੇ, ਪਹਿਲਾਂ ਜਾਣਾ ਛੱਤੀ ਤੀਹ ਤੋਂ।
ਕਾਹਨੂੰ ਉੱਠ।
ਆ ਗਿਆ ਬੁਗਲਾ ਮਗਰ, ਪੌਰ ਮੂਹਰੇ ਜਾਣਾ ਤੋਂ। ਆ ਗਿਆ ਮਗਰ। ਭਾਜੀ ਨੇ ਵਾਕਈ ਮੋਰ ਬਣਾਏ ਹੋਏ।
ਝਾੜੂ ਰਹਿ ਗਿਆ ਲੈਣ।
ਭਾਜੀ ਧੱਕਾ ਬਹੁਤ ਕਰਨ ਦਿਆਂ, ਦੋ ਦਿਨ ਹੋ ਗਏ ਆ।
ਧੱਕੇ ਦਾ ਹੀ ਕੰਮ ਸੀ ਉਹਦਾ, ਹੁਣ ਬੰਦੇ ਵਧੇ ਆ ਨਾ।
ਬੰਦੇ ਉੱਠ ਕੇ ਆਉਣ। ਮੋਰ ਬਣੇ ਹੋਏ ਆ, ਝਾੜੂ ਦੁੱਖੋਂ ਪਏ ਆ ਬਸ।
ਹਾਂ ਪਾ ਭਾਈ ਨੇ ਗੁਰਜ ਫੜਿਆ ਹੋਇਆ ਵਾ, ਮੋਢੇ ਤੇ ਰੱਖ ਲੈਂਦਾ ਵਾ, ਧੱਕੀ ਤੁਰਿਆ ਆਉਂਦਾ ਕੰਮ ਨੂੰ।
ਚਲੋ ਚਲੋ ਪੁੱਤ,
ਮੈਂ ਤਾਂ ਪ੍ਰਧਾਨ ਹਜੇ ਵੇਟ ਕਰਨ ਦੇ ਆ, ਅਸੀਂ ਤੇਜ਼ ਲਾਉਣਾ ਹੁੰਦਾ ਸੈੱਟ,
ਐ ਗੋਲੀਆਂ ਮੋਈਆਂ ਨੀਂਦ ਵਾਲੀਆਂ ਉਸਤਾਦ ਨੂੰ ਬੁਲਾਉਣੀ।
ਅਸੀਂ ਅਸੀਂ ਤੇਜ਼ ਲਾਉਣਾ ਹੁੰਦਾ ਸੈੱਟ, ਉਹ ਹੌਲੀ ਲਾਉਂਦੇ ਆ, ਤਾਂ ਅਸੀਂ ਫੇਰ ਮਗਰ ਤੇਜ਼ ਬਹੁਤ ਅਸੀਂ,
ਬਹੁਤ ਹੌਲੀ ਲਾਉਂਦੇ ਯਾਰ ਬੰਦੇ, ਢਿੱਲੇ ਬਹੁਤ ਆ। ਉਹੀ ਪਿੰਡ ਵਾਲਿਆਂ ਨੂੰ ਬੇਨਤੀ ਕਰੋ, ਸ਼ਰਧਾਈ ਦਾ ਕੰਮ ਕਰੋ, ਮੁੰਡੇ ਤੇਜ਼ ਤੂਈ ਕਰੋ ਯਾਰ।
ਤੇਜ਼ ਕਰੋ ਬੰਦੇ।
ਚੱਲ ਗਲਾ ਗਲਾ ਅਸੀਂ ਵੀ ਪੀ ਲਿਆ ਕਰਾਂਗੇ।
ਆਹ ਬਹਾਨੇ ਨਾ।
ਆਹੋ।
ਲਓ ਵੀ ਸ਼ਰਧਾਈ ਦੀ ਡਿਮਾਂਡ ਆ ਗਈ ਆ ਜੱਟੋ। ਸ਼ਰਧਾਈ ਸ਼ਰਧਾਈ ਕਰ ਦੇਣੀ, ਬਾਅਦ 'ਚ ਤੁਸੀਂ ਕਹਿਣਾ ਪੀ ਨਹੀਂ ਹੁੰਦੀ ਗੀ।
ਚੱਲ ਵੀ ਚੱਲ।
ਝੋਟੇ ਕੁੱਟ ਬਣਾ ਦੇਣੇ ਆ ਮੈਂ। ਸੈੱਟ ਨੰਬਰ ਆ ਗਿਆ ਜੀ ਅਗਲਾ।
ਉਹ ਪਾ ਪਿੱਛੇ ਨੇ ਸਿੱਧੀਆਂ ਲੱਤਾਂ ਰੱਖਣੀਆਂ, ਸਿੱਧੀਆਂ। ਹਾਂ
ਚਲੋ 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 ਚਲੋ। ਜੇ ਕੋਣ ਡਿੱਗੀ ਨਾ ਟਰਬੋ ਕੋ ਵੇਖੀ, ਉਹ ਟਰਬੋ ਪਾੜਦਾ ਇੱਥੇ ਵੇਖੀ। ਚਲੋ ਚਲੋ ਭਾਜੀ ਚਲੋ।
ਚੱਲੇ ਟਰਬੋ ਇਹ ਫਿਰ ਰੇਸ ਹੁੰਦੀ ਏ।
ਉਹ ਗੁਰੀ ਉਰੇ ਆ, ਚੱਲ ਤੈਨੂੰ ਅੱਗੇ ਲਾਉਣਾ ਮਗਰ ਮੈਂ। ਜਲਦੀ ਆ ਜਲਦੀ, ਫੋਨ ਫੜ। ਰੁਕ ਜਾ, ਉਹ ਰੁਕ ਜਾ ਭਾਜੀ, ਆ ਉਦਾਂ ਭੱਜੀ ਜਾਂਦਾ। ਉਹ ਗਿਆ ਈ ਉਹ ਟਰਬੋ, ਛਾਲਾ ਮਾਰਦਾ ਛੱਤੀ ਤੀਹ। ਕਿੱਦਾਂ ਲਾਇਆ ਸੈੱਟ? ਛੱਤੀ ਤੀਹ ਇਦਾਂ,
ਤੀਹ ਹੋ ਜਾਣਾ ਚਾਹੀਦਾ ਉੱਥੇ ਸੈੱਟ।
ਛੱਤੀ ਤੀਹ ਇਦਾਂ ਲਾਉਣਾ ਸੀ।
ਤੈਨੂੰ ਵਿੱਚ ਗਈ ਲਵਾਉਣਾ ਮੈਂ ਸਾਲਿਆ, ਤੇਰਾ ਰਹਿੰਦਾ ਉੱਧਰ। ਚੱਲ
ਮੈਂ ਹੁਣੇ ਤਾਂ
ਨਹੀਂ, ਇਹਨੇ ਲਾਇਆ ਕਿੱਥੇ? ਇਹਨੇ ਕਿੱਥੇ
ਲਾ ਕੇ ਆਇਆ,
ਨਹੀਂ, ਇੱਧਰ ਕਿੱਦਾਂ ਆ ਗਿਆ ਤੂੰ?
ਲਾਇਆ ਭਾਜੀ? ਉਹੀ ਤੇ ਗੱਲ ਆ।
ਲਾ ਕੇ ਆਇਆ ਪਹਿਲਾਂ।
ਆਹ ਲਾ ਗਿਆ ਆ ਜਿਹੜਾ
ਆਹੋ
ਹਾਂਜੀ।
ਤੂੰ ਕਿਉਂ ਲਾਇਆ? ਤੇਰਾ ਚੱਲਦਾ ਸੈੱਟ, ਉੱਥੇ ਚੱਲ।
ਚੱਲ ਦੁਬਾਰਾ ਆਪਣੇ ਉਧਰ ਲਾਇਆ ਹੀ, ਝੂਠ ਬੋਲੀ ਜਾਂਦਾ ਭਾਈ।
ਨਹੀਂ ਡੰਡ ਲਵਾਉਣੇ ਇਹਨੂੰ ਨਾਲ ਆ ਤੇ ਗਿਆ ਇੱਥੋਂ ਤਾਂ ਹੀ। ਆ ਜਾ ਪੁੱਤ ਹੁਣ।
ਨਹੀਂ ਨਹੀਂ, ਆਪਾਂ ਸੈੱਟ ਲਵਾਉਣਾ ਪਰ ਦੁਬਾਰਾ ਸਾਰਾ।
ਐ ਗੁਰੀ ਬਣਾ ਨੇ ਮੁੰਡੇ ਬਣਾ ਛੱਤੀ ਤੀਹ ਦੀ
ਚੱਲ ਉੱਧਰ ਚੱਲ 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 ਚੱਲ। ਤੈਨੂੰ ਬਾਅਦ ਦੂਜਾ ਸੈੱਟ ਆ, ਤੂੰ ਭੱਜਿਆ।
ਬਣਾ ਭਾਜੀ। ਇਹ ਸਾਰੇ ਅੱਗੇ ਅੱਗੇ ਚੱਲ ਜਾ, ਚੱਲ ਜਾ ਅੱਗੇ।
ਇਹ ਭੱਜ ਗਿਆ ਮਗਰ।
ਚੱਲ ਚੱਲ।
ਆਈਏ ਭਾਈ।
ਹਾਂ ਆ ਰੁਕ ਜਾ, ਚੱਲ ਕਰਦੇ ਸ਼ੁਰੂ।
ਟਰਬੋ ਚੱਲ ਚੱਲ ਗਏ।
ਇੱਥੇ ਤੱਕ ਲਾਏ, ਪਤਾ ਨਹੀਂ ਗਿਣੇ ਨਹੀਂ ਮੈਂ ਜੀ।
ਓਏ ਆ ਗਈ।
ਕਹਿੰਦੇ ਕਹਿੰਦਾ ਨੀ ਮੈਂ ਤੈਨੂੰ ਕਿਹਾ ਨੀ।
ਭਾਈ ਓਏ
ਪੈਰਾਂ ਤੇ ਜੰਪ।
ਸ਼ਾਬਾਸ਼ ਗੁਰੀ, ਸ਼ਾਬਾਸ਼ ਮੇਰਾ ਭਰਾ। ਹੈਪੀ ਆ ਅੱਜ ਸਾਰੇ ਵਲੌਗ 'ਚ,
ਹੈਪੀ ਮੇਨ ਅੱਜ।
ਹੈਪੀ ਮੇਨ ਆ ਪਹਿਲੀਆਂ 'ਚ ਜਿਹੜਾ ਸੁਪਰ ਸਟਾਰ।
ਇਹ ਫਿਰ ਏਦਾਂ ਵੱਟਾਂ ਵੀ ਲਿਪੜੀਆਂ ਜਾ ਕੇ ਆ ਜਾਏ, ਇਹ ਵੀ ਦੱਸਿਆ ਕਰੋ।
ਆਜੋ ਆਜੋ ਭਾਜੀ, ਬਹੁਤ ਵਧੀਆ।
ਇਹ ਉਹਨੂੰ ਕਹਿੰਦੇ ਮਿਹਨਤ ਨਾਲ ਪੱਠੇ ਵੀ ਸਾਰਾ
ਚਲੋ ਚਲੋ।
ਪਤਾ ਹੱਥ ਰਾ ਸਿਰ ਤੇ। ਹਾਂ
ਕਹਿੰਦੇ ਗੱਭਰੂ ਪੱਠੇ ਵੀ ਵੱਢਦਾ ਵਾ ਤੇ ਮਿਹਨਤ ਵੀ ਲਾਉਂਦਾ ਵਾ, ਵੱਟਾਂ ਵੀ ਬੰਨਦਾ ਵਾ, ਅੜੇ ਕੰਡੇ ਵੀ ਕੱਢਦਾ ਵਾ।
ਨਾ ਵੱਟਾਂ ਵੀ ਬੰਨਣੀਆਂ ਜਾ ਕੇ, ਅੱਜ ਪੁਲੀ ਵੀ ਪਾ- ਪਾਉਣੀ ਇਹਨੇ। ਹਾਂਜੀ ਚੱਲ ਕੋਈ ਨਹੀਂ, ਆ ਜਾ। ਓਏ ਤੁਸੀਂ ਖੜੇ ਇੱਥੇ,
ਚੱਲ ਚੱਲ ਚੱਲ। ਝੋਟਾ ਵੀ ਆ ਗਿਆ ਭਾਜੀ, ਛੱਤੀ ਤੀਹ ਆ ਗਿਆ। ਦੇਖੋ ਸਾਈਡ ਤੇ, ਤੁਹਾਨੂੰ ਸਾਈਡ ਨਾ ਮਾਰਦੇ ਮਾੜੀ ਮੋਟੀ।
ਉਹਦੇ ਲੱਤਾਂ ਤੇ ਜੋਗ ਚੁੰਬੜੀ ਹੋਈ,
ਜੋ ਨਹੀਂ ਭਾਜੀ।
ਇਹਦਾ ਸਵਾਦ ਨਹੀਂ ਆ।
ਭਾਜੀ ਆ ਲਾਉਣ ਨਹੀਂ ਦਿਆ ਵੇਖ,
ਭਾਜੀ ਅਮਨ ਭਾਈ ਪਾਉਣਾ ਬਲੌਗ ਸਾਰਾ ਕਹਿ
ਸਾਰਾ ਪਾਉਣਾ ਸਾਰਾ ਵੀ ਛੱਤੀ ਤੀਹ ਦੀ ਪੈਣ ਦੀ ਵੀਡੀਓ। ਹੁਣ ਟਰਬੋ ਪਾਟੀ ਹੋਈ, ਬਹਿ ਨਹੀਂ ਹੁੰਦਾ ਛੱਤੀ ਤੀਹ ਕੋ। ਆ ਬਹਿੰਦਾ ਕਿ ਨਹੀਂ ਮੁੰਡਾ ਵੇਖ ਮਗਰਲਾ, ਕਿਉਂ
ਉਧਰ ਵੇਲਾ ਬੌਸ ਨਹਾ ਵੀ ਆਇਆ।
ਉਹ ਵੇ, ਕਿਉਂ ਵੇਖ ਨੱਚਦੀ ਜਵਾਨੀ ਕਿ ਨਹੀਂ ਵੇਖ ਉਹ ਵੇ ਕਿਉਂ ਹੈ ਇੰਜਣ ਹੀ ਮਾੜਾ ਹੋਵੇ, ਗੋਡਿਆਂ ਤੇ ਹੋ ਗਿਆ ਇੰਜਣ ਹੋਵੇ।
ਇਹ ਮੁੰਡੇ ਆ ਤੇ ਆਸਾ ਆ ਦੇ ਹੈਂ।
ਛੱਤੀ ਦੀ ਖਿੱਚੀ ਲਿਆਂਦਾ ਪਰ ਸਾਰਿਆਂ ਨੂੰ।
ਓਏ ਲੱਗ ਕਾਕੇ ਇਹਨੂੰ ਦੇ ਨਾਲ ਦੇ ਅਮਰਤ ਦੇ ਭਰਾ ਨੂੰ ਹੋ ਰਿਹਾ
ਲੱਗੋ ਤੂੰ ਹੈ
ਹਾਂਜੀ।
ਆ। ਇੱਥੇ ਲੱਤਾਂ ਖੋਲ ਕੇ ਰੱਖ,
ਵਿਸ਼ਾਲ
ਭਾਜੀ ਸਹਿਜ ਨੇ ਸੈੱਟ ਅੱਧਾ ਲਾਇਆ।
ਖੋਲ ਲਾ ਲੱਤਾਂ ਹੋਰ,
ਨਹੀਂ, ਉਹ
ਭਾਜੀ ਇਹਨੂੰ ਕਹ ਸਹੁੰ ਖਾ।
ਲੱਤ ਕਾਹਤੋਂ ਕਰ- ਹਾਂ ਹੁਣ ਬੈਠ।
ਓਏ
ਭਾਜੀ ਸਹਿਜ ਨੇ ਸੈੱਟ ਅੱਧਾ ਲਾਇਆ।
ਹਾਂ ਯਾਰ ਕੀ ਗੱਲ, ਚੱਲ ਬੈਠ, ਚੱਲ ਬੈਠ ਇੱਥੇ, ਇੱਥੇ ਸ਼ੁਰੂ ਕਰ।
ਇੱਥੋਂ।
ਹਾਂ ਮਗਰ ਲੈ ਜਾਣਾ ਮੈਂ।
ਆਹ ਕੀ ਕਰਦਾ ਭਾਜੀ?
ਆ ਗਈ ਲੱਤਾਂ ਤੇ ਬਹਿ ਥੱਲੇ ਨੂੰ ਹੋਰ।
ਸੋਟੀ ਆ ਗਈ ਮਗਰ ਭੱਜ। ਕੀ ਗੱਲ ਹੈਪੀ, ਬਾਤ ਇਹ ਆ ਹੈ?
ਅਜੇ ਦੋ ਸੈੱਟ ਹੋਰ ਪਏ ਤਿੰਨ।
ਬਹੁਤ ਯਾਰਾ ਬੁਰਾ
ਭਾਜੀ ਕਹਿੰਦਾ ਦੋ ਹੋਰ ਪੈਸੇ ਜੀ।
ਇਹਦਾ ਨਹਾ ਕੇ ਨਹੀਂ ਆਏ ਹੁਣ।
ਹੈਂ
ਨਹੀਂ, ਦੋ ਬੋਰੇ ਤੇ ਸੀਮੈਂਟ ਦੇ ਰੇਤਾ ਬਜਰੀ ਮੰਗਵਾ ਕੇ ਸਮਾਧ ਬਣਾ ਦਿਓ, ਕੰਮ ਨਿਬੇੜੋ ਸਾਰੇ।
ਯਾਦ ਕਰੀ
ਯਾਦਗਾਰੀ ਕੈਂਪ 'ਚ ਯਾਦਗਾਰੀ ਬਣ ਗਈ।
ਪੂਜਣਾ ਵੀ ਨਹੀਂ ਗਏ ਨੇ।
ਪੂਜਣਾ ਕਿਹਨੇ ਕਹਿਣਾ, ਇਹ ਤੇ ਮਿਹਨਤ ਨਹੀਂ ਲਾਉਂਦਾ ਬਦਨੀਤਾ।
ਰੇਤਾ ਹੈਗੀ ਹੈ ਰੇਤਾ।
ਇਹ ਤੋਂ ਦੂਰ ਹੀ ਰਹੋ। ਜੁੱਤੀਆਂ ਹੀ ਮਾਰਨੀਆਂ ਪਈਆਂ।
ਇਸ ਸਮੇਂ ਚਲੋ ਅਮਰ ਤੋਂ
ਮੂੰਹ ਕਾਹਤੋਂ ਸਿੱਟੀ ਤੁਰਿਆ ਆਉਣਾ ਅੱਜ? ਇੱਧਰ ਭਾਜੀ ਸੱਦਣ ਦਿਆ, ਗੱਲ ਸੁਣ ਭਾਈ ਦੀ।
ਹਾਂਜੀ ਭਾਜੀ।
ਜਾ ਸਕੂਟਰੀ ਲੈ ਕੇ ਜਾ।
ਮਿਹਨਤ ਜ਼ਿਆਦੀ ਲਵਾਈ ਅੱਜ। ਇੱਥੇ ਆ, ਇੱਥੇ ਭਾਜੀ ਕੋ ਆ। ਮੂੰਹ ਕਾਹਤੋਂ ਢਿੱਲਾ ਕੀਤਾ ਭਾਜੀ ਕਹਿੰਦਾ।
ਕੀ ਹੋਇਆ? ਪਕੌੜੇ ਕਿੰਨੇ ਖਾਦੇ?
ਉਧਰ ਉਧਰ ਕਿਲੋ ਦੋ ਮਿੰਟ ਬਾਹਰ ਆਂਦੇ।
ਦੋ ਕਿਲੋ।
ਹਾਂ, ਤਿੰਨ ਕਿਲੋ, ਪੰਜ, ਸੱਤ
ਨਹੀਂ ਭਾਈ, ਨਹੀਂ ਭਾਈ,
ਕਿੰਨੇ ਖਾਦੇ ਪਕੌੜੇ ਦੱਸ?
ਥੋੜੇ ਜਿਹੇ ਭਾਈ।
ਕਿਲੋ, ਹਾਂ, ਡੇਢ ਕਿਲੋ, ਅੱਛਾ, ਪੌਣਾ ਕਿਲੋ,
ਨਹੀਂ, ਕਿਲੋ ਤੋਂ ਵੀ ਥੋੜੇ, ਅੱਧਾ ਕਿਲੋ, ਪੌਣੇ ਕਿਲੋ ਤੋਂ ਵੀ ਥੋੜੇ।
ਕਿੰਨੇ ਖਾਦੇ ਆ?
ਅੱਧਾ ਕਿਲੋ। ਇਹ ਕਿਲੋ ਆ,
ਆਹ ਕਿਲੋ ਥੋੜੀ ਨਾ ਇੰਨੇ।
ਇੰਨਾ ਕਿ ਕਿਲੋ।
ਐਡਾ ਤਾਂ ਬ੍ਰੈਡ ਪਕੌੜਾ ਇੱਕ ਹੁੰਦਾ ਓਏ। ਆ ਦੂਆ
ਕੀ ਕਹਿੰਦਾ ਸੀ? ਬੁੜੀਆਂ ਨੂੰ ਕਹਿੰਦਾ ਸੀ ਗੱਲ।
ਕੌਣ ਨੂੰ?
ਬੁੜੀਆਂ ਦੋ ਦੋ ਵਾਰੀ ਖਾ ਲਏ ਸੀ ਤੇ ਤੈਨੂੰ ਪਕੌੜੇ ਨੀ ਦਿੰਦਾ ਸੀ ਉਹ।
ਹਾਂ,
ਹੈਂ
ਉਹ ਕਹਿੰਦਾ ਨਾ ਏਡੇ ਏਡੇ ਪਕੌੜੇ ਪਹਿਲਾਂ ਕਢਾ ਤਾ ਲਵਾ ਚੱਜ ਦਾ ਨਾ।
ਭਾਜੀ, ਬੱਸ ਬੱਸ ਹੋ ਗਈ ਅੱਜ, ਉਹ ਪਕੌੜੇ ਡਿੱਗਣ ਡੇ ਈ ਅੱਜ।
ਉਧਰ ਚੰਦੀਆਂ ਦੇ ਆਇਆ
ਹੋ ਗਈ ਬੱਸ ਬੱਸ ਕਿ ਨਹੀਂ?
ਹੋ ਗਈ ਏ, ਹੋ ਗਈ, ਕਰਾ
ਹੈਂ, ਕਰਾਤੀ ਟਰਬੋ ਬੱਸ।
ਉਧਰ ਚੰਦੀਆਂ ਦੇ ਆਇਆ ਬਈ ਇਹ ਦੋ ਪਲੇਟਾਂ ਖਾ ਗਿਆ ਭਟੂਰੇ ਦੀਆਂ।
ਦੀ।
ਹਜੇ ਰਹਿੰਦੇ
ਚੱਲ ਲਗਾ।
ਹਾਏ,
ਦੋ ਸੈੱਟ ਰਹਿੰਦੇ ਆ ਜੇ, ਦੋ ਸੈੱਟ ਰਹਿੰਦੇ।
ਆਇਆ ਨਹੀਂ ਪਰਸੋਂ, ਦੱਸ ਦੇ।
ਉਹ ਉਹ ਯਾਰ,
ਚਲੋ ਉੱਠ ਉੱਠ ਆ ਹੈਪੀ, ਚਲੋ ਉਧਰ ਦੋ ਸੈੱਟ ਲੱਗਣੇ ਆ।
ਰੋਣ ਲੱਗ ਪਿਆ ਭਾਜੀ, ਕਹਿੰਦਾ ਮੈਂ ਲਾਉਣੇ। ਲੱਗਾ ਟੀ-ਸ਼ਰਟ ਲਾਉਣ।
ਕਿੱਥੇ ਲਾਉਣ ਲੱਗਾ ਟੀ-ਸ਼ਰਟ?
ਲਾ ਦੇਣੀ ਇਹਨੇ, ਦੇਖੀ ਜਾ ਗੁੱਸੇ ਆ।
ਦੋ ਸੈੱਟ ਲਾਉਣੇ ਹਜੇ ਤੂੰ, ਦੋ ਕਿ ਇੱਕ ਲਾਉਣਾ?
ਆ ਕੀ ਲਾ ਲਵਾਂ?
ਤਿੰਨ
ਉਹ
ਕਿੰਨੇ ਸੈੱਟ ਲਾਉਣੇ ਦੱਸ ਦੇ।
ਅਰੇ ਕੀ ਲੱਗੂ,
ਹੈਂ,
ਥੱਲੇ ਰੱਖ, ਤੂੰ ਕਦੋਂ ਤੂੰ ਚੁੱਕ ਲਿਆ।
ਕੀ ਲੱਗੂਗਾ?
ਛੱਤੀ ਦੀ ਨੂੰ ਕੀ ਹੋਇਆ ਅੱਜ?
ਛੱਤੀ ਦੀ ਨੂੰ ਅੱਜ ਬਹੁਤ ਕੁਛ ਹੋਇਆ ਵਾ।
ਹੈਂ,
ਛੱਤੀ ਦੀ ਨੂੰ ਅੱਜ ਬਹੁਤ ਕੁਛ ਹੋਇਆ ਵਾ।
ਤੇਲ ਖਰਾਬ ਹੋ ਗਿਆ ਛੱਤੀ ਦੀ ਦਾ।
ਛੱਤੀ ਦੀ ਦਾ ਅੱਜ ਤੇਲ ਖਰਾਬ ਹੋ ਗਿਆ, ਕੱਲ ਸਰਵਿਸ ਕਰਾ ਕੇ ਲਿਆਉਣੀ, ਹੋ ਜਾਣੀ।
ਚਲੋ ਚਲੋ ਉਧਰ ਉਧਰ ਸ਼ੁਰੂ ਹੋ ਜਾ ਜਾਂ ਇੱਧਰ ਸ਼ੁਰੂ ਹੋ ਜਾ।
ਬਿੱਟੂ ਕੋਚ ਬਾਹਲਾ ਹੋ ਨਾ,
ਬਾਲਾ ਹੀ ਜ਼ਿਆਦਾ
ਚਲੋ ਤੁਰ
ਹਨਾ,
ਭਾਰੀ ਜ਼ਿਆਦਾ ਹੀ ਹੋ ਰਹੀ ਹੈ।
ਤਸੱਲੀ ਕਰਾ ਦਿੰਦਾ ਨਾ ਮਾੜਾ,
ਪਾਣੀ ਚ
ਹੁਣ ਪਾਣੀ ਨਿਕਲੀ ਜਾਂਦਾ ਉਤੋਂ।
ਤਰਸ ਵੀ ਨਹੀਂ ਕਰਦਾ ਨਾ ਇਹ ਕੋਚ।
ਚੱਲ
ਕਰਦਾ ਕਿ ਨਹੀਂ ਤਰਸ?
ਨਹੀਂ ਕਰਦਾ।
ਕਿਉਂ?
ਇਕੱਠੇ ਹੋ ਜਾਓ।
ਪਾਣੀ ਕੀ ਹੋ ਗਿਆ?
ਚੱਲ
ਤੇ ਉਦੋਂ ਵੀ ਲਵਾਈ ਸੀ ਨਾ ਆਪਾਂ ਨੂੰ ਜੋਤੇ, ਉਦੋਂ ਉਹ ਲੱਗਣੇ।
ਚੱਲ ਆ ਜਾ ਪੁੱਤ, ਲਾਉਣੀ ਆ ਨਾ, ਚੱਲ
ਓਏ ਅੱਜ ਉਦੋਂ ਵੀ ਅਸੀਂ ਲਵਾਏ ਸੀਗੇ।
ਇਹਦੇ ਨਾਲ ਹੋ ਪੁਗਲਾ ਹੋ ਜਾ ਨਾਲ, ਭੱਜ ਇੱਧਰ, ਭੱਜ ਭੱਜ।
ਕੱਲਾ ਹੀ ਚਲਾ
ਓ ਇੱਧਰ ਆ ਤੂੰ ਕਾਕੇ, ਕੱਲਾ ਨਹੀਂ, ਆ ਜਾ ਨਾਲ ਨਾਲ ਗੁਗਲਾ ਇੱਥੇ ਰਲ ਜਾ ਫਿਰ ਤੂੰ, ਰੁਕ ਜਾ।
ਆਇਆ ਜੋਤੇ ਆਪਾਂ ਦੋਵਾਂ ਮੈਂ ਆਇਆ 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 ਰਹਿਣ ਦੇ, ਆਪਣੀ ਟੀਮ ਆ।
ਚੱਲ ਇਕੱਠੇ ਦੋਵੇਂ ਚਲੋ, ਤੂੰ ਇਹਦੇ ਨਾਲ ਗਿਆਨੀ
ਆਇਆ ਜੋਤੇ, ਆਇਆ ਸਾਨੂੰ
ਹੱਥ ਲਾਉਣਾ ਮਗਰ ਆਣ ਕੇ।
ਮੈਂ ਕਹਿੰਦਾ
ਓਏ
ਆ ਰਹਿੰਦੇ। ਓਹੋ
ਓਏ ਓਏ
ਭਾਈ ਜਾਈਏ,
ਜਾਇਆ ਮੜਾ ਸੱਜ।
ਉਰੇ ਆ ਦੋ
ਭਾਈ ਜਾਈਏ।
ਭਾਈ, ਮੈਂ ਤਾਂ ਕੁਛ ਕੀਤਾ ਹੀ ਨਹੀਂ, ਇਹ ਹੀ ਮਾਰਦਾ ਸੀ। ਮੇਰਾ ਤਾਂ ਅੱਗੇ ਪੈਰ ਦੁਖਦਾ।
ਖੜ ਖੜ ਫੜ ਲਾ, ਤੇਰੇ ਜਾਂਦੀਆਂ ਵੱਜ ਜਾਣੀਆਂ, ਤੈਨੂੰ ਮੈਂ ਕਹਿੰਦਾ ਕੰਨ ਫੜ ਥੱਲੇ ਉਹਦੀ।
ਵੱਜਣੀ ਆ।
ਇੱਧਰ ਆ ਤੂੰ ਵੀ ਓਏ।
ਆ ਜਾ ਆ ਜਾ।
ਕਿੱਥੇ ਗਿਆ? ਉਹ ਆ ਗਿਆ।
ਚੱਲ ਕੰਨ ਹੋ,
ਭਾਈ ਮੈਂ ਤਾਂ ਕੰਮ ਕੀਤਾ ਹੀ ਨਹੀਂ, ਮੇਰੇ ਤਾਲਾ ਲੁੱਟੀਆਂ ਮਾਰਦਾ ਸੀ।
ਹੈ ਤੂੰ ਕਿਹਦੇ ਨਾਲ ਸਹਿ ਮੇਰੇ ਅੱਲਾ।
ਕੰਨ ਫੜ, ਕੰਨ ਫੜ, ਮੈਂ ਦੇਖਿਆ ਇਹਨੂੰ। ਉਰੇ ਆ ਸਹਿਜ,
ਸਹਿਜ ਚੱਕ ਚੱਪਲ, ਚੱਕ ਚੱਪਲ।
ਕੰਨ ਫੜ,
ਇਹਨਾਂ ਨੂੰ ਕਰਾਓ ਖੱਪ ਮਾੜੀ ਜੀ।
ਮਾਰ ਮਾਰ ਦੋਵਾਂ ਦੇ ਦੋ ਦੋ ਚਪਲਾ।
ਦੋਵੇਂ ਜਾਣੇ ਹੱਪ ਕਰਦੇ।
ਏ ਨਾ ਵਜੀ, ਤੇਰੇ ਵੱਜਣੀ। ਉਹ ਆਪਣੀ ਮਾਰ ਲਈ ਉਹਨੇ।
ਸ਼ਾਇਦ ਬੜਾ ਵੱਜਦੀ ਵੇਖਿਆ ਹੱਥ।
ਆਹ
ਇੱਕ ਇੱਕ ਵੱਜੀ ਆ।
ਇੱਧਰ ਇੱਧਰ ਵੀ।
ਇਹ ਬਾਲ ਬਾਲ ਦੇ ਕਿੱਦਾਂ ਘੁੱਟਿਆ ਸਹਿਜ ਨੇ।
ਹਾਂ, ਉੱਧਰ ਵੀ ਇੱਕ।
ਉਧਰ ਵੀ ਰਹਿ ਗਈ ਹਜੇ ਇੱਕ। ਬਸ ਕਰ।
ਤਿੰਨ ਮਾਰ ਫਿਰ ਇਹਦੇ।
ਨਹੀਂ ਨਹੀਂ ਭਾਈ, ਇੱਕ ਗੱਲ ਨਹੀਂ।
ਇਹ ਸਹਿਜ ਨੇ ਹੈ ਨੀ
ਏ ਆਹ ਦੇ।
ਤੂੰ ਕਿ ਖੱਪ ਕਰਨੀ ਹੁਣ ਪੁੱਛ।
ਖੱਪ ਕਰਨੀ ਹੁਣ।
ਤੂੰ ਕਹ ਮੈਂ ਕੋਚ ਤੂੰ ਆ,
ਨਹੀਂ।
ਦੱਸ।
ਇਹ ਦੂਜਾ ਕੋਚ ਆ ਛੋਟੇ ਬੱਚਿਆਂ ਦਾ।
ਨਹੀਂ ਗਾ, ਨਹੀਂ ਗਾ।
ਚਲੋ ਓਏ,
ਚੱਲ ਚੱਲ ਸਹਿਜ,
ਰੁਕ ਜਾ ਹਜੇ ਤੱਕ, ਤੂੰ ਇੱਧਰ ਆ ਜਾ ਤੂੰ।
ਆ ਟਰਬੋ ਗਿੱਲੀ ਹੋਈ ਹੋਈ ਮਗਰੋਂ। ਚੱਲ ਸਹਿਜ ਜਾਣ, ਸਹਿਜ ਤਕੜਾ ਆ ਤੂੰ, ਝੋਟਾ ਆ। ਚਲੋ ਤੋਰੋ ਅਗਲੇ ਭੋਰ।
ਹੱਥ ਲਾਉਣੀ ਛੋਟੇ, ਮਗਰ ਵੀ ਹੱਥ।
ਆ ਭਾਜੀ ਵਾ ਹੰਬ ਗਿਆ ਛੱਤੀ ਦੀ।
ਚੱਲ ਚੱਲ ਚੱਲ, ਆ ਗਿਆ ਮੈਂ ਮਗਰ।
ਸ਼ਾਬਾਸ਼ ਗੁਰੀ, ਆਵੇ ਆਵੇ, ਸ਼ਾਬਾਸ਼ ਸ਼ਾਬਾਸ਼ ਬੁਗਲੇ, ਸ਼ਾਬਾਸ਼। ਹਾਂ ਮੁੰਡੇ ਦੋਵੇਂ ਬਦਾਮਾਂ ਵਾਲੇ ਆ। ਸਹਿਜ ਇੱਥੇ ਕੀ ਹੋਇਆ?
ਮੈਂ ਪਿੱਛੇ ਨਿਕਲ ਗਈ।
ਚੱਲ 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 ਚੱਲ। ਛੱਤੀ ਦੀ ਕੀ ਹੋਇਆ?
ਉਹ ਮੁੰਡਾ ਸਹੀ ਲਾਉਣ ਡਿਆ, ਉਹ ਤੂੰ ਛੱਡ ਕੇ ਆ ਗਿਆ, ਕਾਹਨੂੰ ਤੁਰਿਆ ਆ?
ਆਇਓ ਉੱਥੋਂ ਹੀ ਛੱਡ
ਐਵੇਂ ਉਹ ਤਾਂ ਲਾਉਣ ਡਿਆ, ਮੈਂ ਦੇਖਿਆ ਨੀ
ਪਹਿਲਾਂ ਉੱਥੇ ਛੱਡੇ ਉਹਨੇ ਬੜੇ।
ਤੂੰ ਉਹ ਲਾਇਆ ਛੱਡੇ। ਚੱਲ
ਭਾਈ ਇਹਨੇ ਪਹਿਲਾਂ ਉੱਥੇ ਵੀ ਛੱਡੇ।
ਹੈਪੀ ਓਏ, ਆਇਆ।
ਪ੍ਰਧਾਨ ਸਾਹਿਬ ਕਿੱਦਾਂ
ਚਲੋ ਪ੍ਰਧਾਨ ਨਾਲ ਹੋ ਮੁੰਡੇ, ਤੂੰ ਹੋ ਮੁੰਡੇ।
ਵਾਸੀ ਆ?
ਹੱਥ ਲਵਾਇਓ।
ਉਹ ਬਸ ਬਈ ਯਾਰ, ਉਹ ਉਲਟੀ ਆਉਂਦੀ ਪਈ ਨਾ।
ਚਲੋ ਉਲਟੀ ਆਜੋ, ਕੋਈ ਗੱਲ ਨੀ। ਉੱਠ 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 ਜਾ, ਉੱਠ ਜਾ।
ਆਹਾਂ ਚੱਲ ਇੱਕ ਕੁੱਪਾ ਹੀ ਲਾਉਣਾ ਆਪਾਂ, ਦੋ ਨਹੀਂ ਲਾਉਂਦੇ। ਚੱਲ ਭਾਜੀ ਉਧਰ ਵੀ ਠਾਈ ਆ ਜਾ।
ਚਲ ਰਹਿਣ ਦੋ, ਮਰਿਆ।
ਨਹੀਂ ਨਹੀਂ ਭਾਜੀ ਠਾਉਣਾ ਵਾ, ਆਜੋ, ਮਰਿਆ ਮੁਰਿਆ ਕੋਈ ਨਹੀਂ। ਨਹੀਂ ਨਹੀਂ ਆਜੋ ਆਜੋ,
ਚੱਲ ਹੈਪੀ ਉੱਠ ਜਾ,
ਭਾਈ ਮੇਰੇ ਤੋਂ ਨਹੀਂ ਲੱਗਣੀ ਬਾਬਾ।
ਚੱਲ ਚੱਲ।
ਚੱਲ ਉੱਠ ਜਾ,
ਇਹ ਵਲੌਗ 'ਚ ਜਾਣ ਡਿਆ ਹੀ ਤੇਰਾ ਸਾਰਾ।
ਉੱਠ ਕੇ ਕੀ ਕਰੂੰ ਜੀ ਮੈਂ?
ਆਹ ਸੱਟ ਲਾ ਲੈ ਇੱਕ।
ਭਾਈ ਨਹੀਂ ਬਸ ਜੀ ਹੁਣ ਮਾਨ ਕੋਟ ਤੋਂ ਬਹੁਤ ਜ਼ਿਆਦੀ ਭਾਈ।
ਗਰਮੀ ਜ਼ਿਆਦੀ ਭਾਜੀ, ਗਰਮੀ ਜ਼ਿਆਦੀ ਹੈ ਭਾਈ। ਮਾੜਾ ਮੂੰਹ ਤਾਂ ਕਰੋ ਹਾਂ, ਕਿੰਨੇ ਸੋਹਣੇ ਲੱਗਦੇ ਤੁਸੀਂ।
ਭਾਈ
ਕੀ ਹੈ ਆ? ਟੈਟੂ ਬਣਾਇਆ ਮੁੰਡੇ ਦੇ, ਦੇਖੋ ਮਗਰ।
ਆਹ ਵੇਖ ਲਓ ਟੈਟੂ ਬਣ ਗਿਆ ਵਾ। ਇਹਨੂੰ ਕਹਿੰਦੇ ਜਦੋਂ ਜਦੋਂ ਮਿਹਨਤਾਂ ਦਾ ਆਊਗਾ ਪਸੀਨਾ। ਆਹ ਵੇਖ ਲਾ, ਕਹਿੰਦਾ ਫਿਰ ਪਿੱਛੋਂ ਵੀ ਬਣੂਗਾ ਨਗੀਨਾ।
ਭਾਈ ਆ ਵੇਲਾ ਇਹਨੂੰ ਗੱਲਾਂ ਆਉਂਦੀਆਂ, ਇਹਨੇ ਲਾਇਆ ਕੁਛ ਨੀ ਗਾ ਜੀ।
ਉਹ ਚੁੱਪ ਕਰ ਜਾ ਐਵੇਂ ਤੂੰ ਉੱਠ ਕੇ ਆ ਗਿਆ ਛੇ ਵਜੇ ਸਾਲਿਆ ਨੂੰ।
ਫੋਨੀਆਂ ਤੋਂ ਸਗਾਤ ਜੀ ਆ ਗਈ ਆ ਜੀ।
ਤੂੰ ਕਿ ਮੈਂ ਛੇ ਵਜੇ ਆਇਆ ਤੇ ਮੈਂ। ਹਾਂਜੀ, ਅੱਜ ਦੀ ਮਿਹਨਤ ਹੋ ਗਈ ਆ ਖਤਮ ਤੇ ਐਕਸਰਸਾਈਜ਼ ਲੱਗ ਗਈ ਆ ਪੂਰੀ। ਬਾਹਰ ਗਰਮੀ ਹੋਣ ਦਾ ਕਰਕੇ ਅੱਜ ਮਿਹਨਤ ਬਹੁਤ ਜ਼ਿਆਦਾ ਔਖੀ ਲੱਗੀ। ਹੁਣ ਆਪਾਂ ਤਾਂ ਗਏ ਜਿਮ 'ਚ ਥੋੜ੍ਹੀ ਪੱਖੇ ਦੀ ਲਈ ਹਵਾ, ਤੇ ਅੱਜ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ ਵਾ ਕਿੱਦਾਂ ਡਿੱਗ ਡਿੱਗ ਮਿਹਨਤ ਲਾਉਂਦੇ ਆ ਅੱਜ। ਪਰ ਫੇਰ ਵੀ ਗਰਮੀ ਜਿੱਦਾਂ ਵੀ ਸੀਗੀ, ਮੁੰਡਿਆਂ ਨੇ ਮਿਹਨਤ ਜ਼ਰੂਰ ਲਾਈ ਹੈ, ਆਉਂਦੇ ਜ਼ਰੂਰ ਆ। ਤੁਸੀਂ ਦੇਖ ਹੀ ਲਿਆ ਵਾ ਕਿ ਛੁੱਟੀ ਬਹੁਤ ਘੱਟ ਕਰਦੇ ਆ ਮੁੰਡੇ ਹੁਣ। ਪਹਿਲਾਂ ਛੁੱਟੀ ਛੱਟੀ ਕਰ ਜਾਂਦੇ ਸੀ, ਹੁਣ ਛੁੱਟੀ ਬਹੁਤ ਘੱਟ ਕਰਦੇ ਆ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਤੇ ਇਦਾਂ ਹੀ ਤੁਹਾਡੇ ਲਈ ਨਵੇਂ ਤੋਂ ਨਵਾਂ ਵਰਕਆਊਟ ਲੈ ਕੇ ਆਉਂਦੇ ਰਵਾਂਗੇ ਤੇ ਇਦਾਂ ਹੀ ਸਾਡੀ ਮਿਹਨਤ ਨੂੰ ਸਪੋਰਟ ਕਰੋ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਸ਼ੇਅਰ ਨਹੀਂ ਕੀਤਾ, ਸਾਰੇ ਮੇਰੇ ਵੀਰ ਭਰਾ ਚੈਨਲ ਨੂੰ ਸ਼ੇਅਰ ਤੇ ਸਪੋਰਟ ਕਰ ਦਿਓ ਤੇ ਤਾਂ ਮੁੰਡਿਆਂ ਦਾ ਹੌਸਲਾ ਵੱਧ ਸਕੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਵਲੌਗ ਦੇਖਦੇ।